ਆ ਕੀ ਫੌਜੀ ਸਾਹਿਬ ਸ਼ੌਂਕਾਂ ਹੀ ਵੇਚੀ ਜਾਂਦੇ ਆ, ਕੀ ਲੋਕਾਂ ਤੋਂ ਪੈਸੇ ਲਈ ਜਾਂਦੇ ਆ, ਕੀ ਆਹ?
ਬਾਈ ਜੀ, ਇਹ ਸ਼ਮਕਾ ਨਹੀਂ ਹੈ, ਅੱਜ ਹੀ ਆਪਾਂ ਨੂੰ ਸ਼ਮਕਾ ਲੱਗਦੀਆਂ।
ਉਹ ਨਹੀਂ, ਕੁਛ ਨਹੀਂ, ਇਹਦਾ ਤੂਤ ਦੀਆਂ ਛਟੀਆਂ ਇਹ।
ਨਹੀਂ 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 ਬਾਈ, ਤੂਤ ਦੀਆਂ ਛਟੀਆਂ ਨਹੀਂ, ਜਦੋਂ ਲਾਵਾਂਗੇ ਨਾ ਤਾਂ ਮੇਵੇ ਆ, ਮੇਵੇ ਪੰਜਾਬ ਦੇ।
ਮਿੰਟਾਂ 'ਚ ਥੱਲੇ ਗਾਲਾਂ ਵਰਾਉਂਦੇ ਆ।
ਕੋਈ ਗੱਲ ਨਹੀਂ ਬਾਈ ਜੀ, ਕੱਢੀ ਜਾਣ ਦੇ ਗਾਲਾਂ। ਪਤਾ ਕਿਹੜੇ ਬੰਦੇ ਕੱਢਦੇ ਆ?
ਹਾਂ,
ਜਿਹੜੇ ਫੇਸਬੁੱਕ ਵਾਲੇ ਪਹਿਲਵਾਨ ਆ।
ਵਿਦਵਾਨ।
ਹਾਂ, ਬੂਟੇ ਬਾਈ ਵਧੀਆ ਬੂਟੇ ਆ, ਫਲਦਾਰ ਬੂਟੇ ਆ।
ਨਹੀਂ, ਇਹ ਸੱਚੀ ਬੂਟੇ ਆ?
ਇਹ ਕੀ ਆ ਬਾਈ, ਜਿਵੇਂ ਲਾਂਭਾ ਨਹੀਂ ਆਉਂਦਾ ਬਾਈ ਜੀ।
ਵੇਖੋ, ਲਾਂਭਾ ਨਾ ਦਵਾ ਦਿਓ ਫੌਜੀ ਸਾਹਿਬ।
ਪਤਾ ਕੀ ਚੀਜ਼ ਹੈ, ਹੁਣ ਚੱਲ ਰਿਹਾ ਹੈਗਾ ਇਹਨਾਂ ਦਾ ਸਲੀਪਿੰਗ ਟਾਈਮ, ਮਤਲਬ ਪਤਝੜੀ ਬੂਟੇ ਆ ਇਹ। ਇਹਨਾਂ ਨੂੰ ਫਟਾਰਾ ਆਊਗਾ ਜੀ 15-20 ਫਰਵਰੀ ਨੂੰ, 20 ਫਰਵਰੀ ਤੋਂ ਸਟਾਰਟਿੰਗ ਹੈ ਜੀ ਇਹਨਾਂ ਦਾ ਫਟਾਰਾ।
ਪੱਤਝੜ 15 ਤੋਂ
ਇਹ ਹੁਣ ਹਾਂਜੀ 101% ਫੁੱਟਣਗੀਆਂ ਬਾਈ ਜੀ।
ਆ ਫੁੱਟਣਗੀਆਂ ਅੱਖਾਂ। ਠੀਕ, ਇਹ ਕਾਹਦੇ ਕਾਹਦੇ ਬੂਟੇ ਆ?
ਇਹ ਬਾਈ ਜੀ ਜਿਵੇਂ ਬੱਗੂ ਗੋਸ਼ਾ ਹੈ, ਨਾਸ਼ਪਾਤੀ ਆ, ਆੜੂ, ਸੇਬ, ਬਦਾਮ, ਚੀਕੂ, ਮਤਲਬ ਸੌਰੀ ਚੀਕੂ ਆ ਗਿਆ, ਤੇ ਉਸ ਤੋਂ ਬਾਅਦ ਇਲਾਵਾ ਜੀ ਆਪਣੇ ਕੋਲੇ ਬਦਾਮ ਦੇ ਵੀ ਆਈ ਵੈਰਾਈਟੀ ਆ।
ਆਹ ਕਾਹਦੇ ਆ? ਸਫੈਦਾ ਆ, ਆੜੂ ਆ ਇਹ?
ਇਹ ਆੜੂ ਹੈ ਜੀ, ਸ਼ਾਨੇ ਪੰਜਾਬ। ਹਾਂ, ਪਿਓਰ ਸ਼ਾਨੇ ਪੰਜਾਬ ਹੈ ਜੀ, 101% ਆੜੂ ਹੈ ਜੀ, ਮਿਲਦਾ ਜੀ।
ਪੱਕਾ ਆੜੂ ਆ? ਬਦਾਮਾਂ ਦਾ ਮਿਲਦਾ ਇੱਥੋਂ? ਕਿਤੇ ਆੜੂ ਕਹਿ ਕੇ ਨਾ ਕੌੜੇ ਹੋਈ ਜਾਣ ਕਿਤੇ।
ਨਹੀਂ ਬਾਈ, ਐਦਾਂ ਹੋ ਹੀ ਨਹੀਂ ਸਕਦਾ ਜੀ। ਇੱਥੇ ਹੀ ਅਸੀਂ, ਇੱਥੇ ਹੀ ਤੁਸੀਂ, ਐਂ ਕਿਵੇਂ ਹੋਣਗੇ ਬਾਈ ਜੀ?
ਖੜੇ ਕਿੱਥੇ ਆਪਾਂ?
ਖੜੇ ਆਪਾਂ ਜੀ Malout road, Abohar, Sidhu hitech nursery.
ਤੇ ਫੌਜੀ ਸਾਹਿਬ ਹੋਰ ਕੀ ਕੀ ਮਿਲਦਾ?
ਆਜੋ ਵਿਖਾ ਦਿੰਦੇ ਆ ਬਾਈ, ਸਾਰਾ ਕੁਝ ਹੀ ਮਿਲਦਾ।
ਲਓ ਵੀ ਦੋਸਤੋ, ਹੁਣ
ਦੇਖੋ ਜਿਵੇਂ ਆ ਗਏ ਜੀ ਹਨਾ, ਆੜੂ ਆ ਗਿਆ, ਪਪਲਰ ਪਿਆ ਬਾਈ ਜੀ ਆਪਣੇ ਕੋਲੇ। ਨਹੀਂ ਨਹੀਂ, ਪਪਲਰ ਹੈ ਬਾਈ ਜੀ 100, ਹਾਂ 109 ਤੇ 110 ਵੈਰਾਈਟੀ ਹੈ ਬਾਈ ਪਪਲਰ ਦੀ, 110।
ਅੱਛਾ, ਪਾਪੂਲਰ ਆ ਇਹ 109 ਤੇ ਪਹਿਲਾਂ ਤਾਂ ਲੋਕਾਂ ਨੇ ਛੱਡਤਾ ਸੀ ਫੌਜੀ ਸਾਹਿਬ, ਹੁਣ ਦੁਬਾਰਾ ਕਿਉਂ ਰੱਖੀ ਬੈਠੇ?
ਉਹ ਹੀ ਟਾਈਮ ਟਾਈਮ ਦੀ ਗੱਲ ਹੈ ਬਾਈ ਜੀ। ਉਦੋਂ ਨੋਕੀਆ 1100 ਦਾ ਜ਼ਮਾਨਾ ਹੁੰਦਾ ਸੀ, ਹੁਣ ਆਈਫੋਨ ਚੱਲ ਰਹੇ ਆ।
ਹਾਂ, ਤੇ ਪੱਕੀ ਗੱਲ ਆ ਹੁਣ ਇਹ ਕਾਮਯਾਬ ਹੋ।
ਤੇ ਕੀ ਉਦੋਂ ਦੇ ਪਪਲਰ ਨਹੀਂ ਬਦਲੇ?
ਅੱਛਾ, ਇਹ ਬਦਲ ਗਈ ਹੁਣ ਵੈਰਾਈਟੀ।
ਬਦਲ ਗਈ ਵੈਰਾਈਟੀ, ਚੰਗੀ ਵੈਰਾਈਟੀ ਆ ਗਈ
ਲਓ ਵੀ ਆ ਜਾਓ ਦੋਸਤੋ, ਹੁਣ ਆਪਾਂ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ। ਇੱਧਰ ਇੱਧਰ ਮਾੜਾ ਝਾਤ ਮਰਾ ਦੇ ਬਰਾੜ। ਆਹ ਦੇਖੋ ਇੱਧਰ, ਕਿਆ ਬਾਤ ਆ। ਫੌਜੀ ਸਾਹਿਬ, ਪਹਿਲਾਂ ਤਾਂ ਐਂ ਦੱਸ ਦਿਓ, ਜਦੋਂ ਆਪਾਂ ਤਕੜੀ ਕੋਠੀ 'ਚ ਵੜ ਜਾਂਦੇ ਆ ਨਾ, ਤੇ ਆਪਾਂ ਆਪ ਆਪਣਾ ਸੁਪਨਾ ਹੁੰਦਾ ਆਮ ਘਰਾਂ ਦਾ ਹਨਾ, ਜਿਹੜੇ ਆਪਣਾ ਮਿਡਲ ਕਲਾਸ ਕਹਿ ਸਕਦੇ ਹਨਾ, ਆਪਣੇ ਮੱਧ ਵਰਗ ਪਰਿਵਾਰਾਂ ਦਾ, ਯਾਰ ਵੀ ਸਾਡੇ ਵੀ ਯਾਰ ਕਿਤੇ ਐ ਹਰਿਆਲੀ ਪੂਰੀ ਬਣੇ ਜਿਹੜੀ ਬਾਹਰ 'ਚ ਹਨਾ, ਤੇ ਬਾਈ ਕਿਵੇਂ ਇੱਥੋਂ ਬਣ ਜੂਗੀ ਆ ਕੇ?
ਜੀ। ਜੀ। ਜੀ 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 ਹਾਂਜੀ, ਬਣ ਜੂਗੀ ਬਾਈ, ਕਿਉਂ ਨਹੀਂ ਬਣੂਗੀ?
ਜਮਾਂ ਜਿਵੇਂ ਨਕਸ਼ਾ ਦਿਖਾਦਾ ਕੋਠੀ ਵੀ, ਜਿਵੇਂ ਤਿੰਨ ਮੰਜ਼ਲੀ ਕੋਠੀ 'ਚ ਆ ਯਾਰ ਸਾਡੇ ਵੀ ਬਰਾਂਡਿਆਂ ਦੇ ਮੂਹਰੇ ਐ ਬਣ ਜੇ,
ਜਿਵੇਂ ਕਹੋਗੇ ਉਵੇਂ ਬਣਾ ਦਿਆਂਗੇ, ਜਿਵੇਂ ਨਕਸ਼ਾ ਬਣਾ ਦਿਆਂਗੇ। ਮੈਂ ਨਾ ਜੀ ਭਾਵੇਂ ਸਾਰਾ ਕੁਝ ਹੋਊ, ਭਾਵੇਂ ਬਾਈ ਪੰਜ ਮੰਜ਼ਲੀ ਹੋਵੇ, ਚੱਕਰ ਹੀ ਕੋਈ ਨਹੀਂ।
ਤੇ ਭਾਵੇਂ ਬਰਾਂਡੇ ਹੋਣ,
ਹੋਰ ਭਾਵੇਂ ਬਰਾਂਡੇ ਹੋਣ ਜੀ, ਗਰਾਊਂਡ ਹੋਵੇ, ਘਾਹ ਜਿੰਨਾ ਮਰਜ਼ੀ, ਜਿਹੜੀ ਮਰਜ਼ੀ ਵੈਰਾਈਟੀ ਲਵਾ ਲਓ, ਜਿੱਦਾਂ ਦੀ ਮਰਜ਼ੀ ਲੈਂਡਸਕੇਪ ਕਰਾ ਲਓ।
ਆਹ ਜਿਵੇਂ ਹੁਣ ਕਹਿ ਦਿੰਦੇ ਆ ਡੈਕੋਰੇਟ ਵਾਲੇ ਬੂਟੇ ਆ।
ਹਾਂਜੀ ਹਾਂ, ਡੈਕੋਰੇਟ ਆ, ਜਿਵੇਂ ਹੁਣ ਗਮਲੇ ਦੀ ਵੈਰਾਈਟੀ ਹੈ ਬਾਈ ਜੀ, ਲਾਓ ਥੱਲੇ ਵੀ ਲਾਓ, ਗਰਮੀ ਦੇ ਵਿੱਚ ਵੀ ਇਹਨੂੰ ਕੋਈ ਫਰਕ ਨਹੀਂ ਪੈਂਦਾ
ਹਾਂ ਫੌਜੀ ਸਾਹਿਬ, ਗੱਲ ਕਿਉਂ ਆ, ਜੀ ਤਾਂ ਕਰਦਾ ਹਰੇਕ ਦਾ ਵੀ ਮੈਂ ਵੀ ਬੂਟੇ ਲਾਵਾਂ ਹਨਾ ਮੇਰੇ ਕੋਲ, ਪਰ ਰੌਲਾ ਆਇਆ ਵੀ ਕਹਿੰਦੇ ਨਰਸਰੀ 'ਚ ਵੜ ਤਾਂ ਜਾਂਦਾ ਬੰਦਾ, ਤੇ ਕਹਿੰਦੇ ਉਹਨਾਂ ਵੀ ਝੱਗਾ ਜਿਹੜਾ ਐ ਮੂਹਰ ਦੀ ਲਾਹ ਲੈਂਦੇ ਆ।
ਜੀ। ਜੀ ਜੀ ਜੀ। ਉਹ ਨਹੀਂ, ਇਹੋ ਜੀ ਕੋਈ ਗੱਲ ਨਹੀਂ ਬਾਈ, ਹੈਗੇ ਆ ਬੰਦੇ, ਸਾਰੇ ਨਹੀਂ, ਦੇਖੋ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਬਾਈ, ਨਹੀਂ।
ਇਹੋ ਜਿਹੀ ਗੱਲ ਨਹੀਂ। ਹਾਂ, ਸਾਰੇ ਨਹੀਂ, ਸਾਡਾ ਫੌਜੀ ਤਾਂ ਨਹੀਂ ਐ ਕਰਦਾ, ਹਿਸਾਬ ਜੇ ਨਾਲ ਹੀ ਐਨ ਪੂਰਾ ਹਰਿਆਲੀ ਲਿਆ ਦੋਗੇ,
ਮੈਂ ਕਹਿਣਾ ਜੀ, ਮੈਂ ਕਹਿਣਾ ਬੇਫਿਕਰ ਰਹੋ, ਜਿਵੇਂ ਕਹੋਗੇ ਉਵੇਂ ਕਰ ਦਿਆਂਗੇ। ਹੋਰ ਦੱਸੋ,
ਉਵੇਂ ਕਰ ਦਾਂਗੇ। ਲੈ ਫਿਰ ਆ ਜਾਓ, ਆਹ ਕਾਹਦੇ ਬੂਟੇ ਆ ਪਹਿਲਾਂ ਤਾਂ ਇਹ ਦੱਸ ਦਿਓ, ਨਾਲ ਨਾਲ ਨਾ ਰੇਟ ਦੱਸੀ ਆਇਓ।
ਜਿਵੇਂ ਹੁਣ ਆਹ ਸਿਲਵਰ ਰੇਟ ਦੱਸ ਦਿੰਦੇ ਆ ਬਾਈ ਜੀ।
ਹਾਂ, ਰੇਟ ਦੱਸ ਦਿਓ ਕਿਉਂਕਿ
ਆਹ ਦੇਖੋ ਬਾਈ ਜੀ, ਜਿਵੇਂ ਹੁਣ ਸਿਲਵਰ ਜੂਕਾ ਹੈ ਜੀ ਹਨਾ, ਰੇਟ ਹੈ ਜੀ ਇਹਦਾ, ਆ ਬੂਟਾ ਦੇਖ ਲਓ, ਰੇਟ ਰੁਪਈਆ 100 ਸਿਰਫ ਹੀ।
ਸਿਰਫ ਹੀ
ਇੱਕ ਦਾ ਦੱਸਿਆ ਮੈਂ, ਜ਼ਿਆਦਾ ਲਾਉਂਗੇ ਤਾਂ ਪਤਾ ਨਹੀਂ ਕੀ ਰੇਟ ਹੋਊਗਾ।
ਲੈ ਵੀ ਦੋਸਤੋ, ਹੁਣ ਲਾਂਭਾ ਨਾ ਦਿਓ, ਹੁਣ ਬੂਟੇ ਮੈਂ ਨਾ ਵੀ ਤੁਸੀਂ ਪਿਕਅਪ ਲੈ ਕੇ ਆਇਓ, ਮੇਰੇ ਕਹੇ ਤੇ ਪਿਕਅਪ ਲੈ ਕੇ ਆਇਓ।
ਠੀਕ ਹੈ ਜੀ, ਬੂਟਾ ਦੇਖੋ ਨਾ ਜੀ। ਹਾਂ
ਇਹ ਆ ਗਿਆ 100 ਰੁਪਏ ਦਾ। ਤੇ ਆ ਵੀ ਮਾੜਾ ਮੋਟੇ ਮੋਟੇ ਦੱਸ ਦਿਓ ਤੇ ਰੇਟ ਆਈਂ ਦੱਸ ਦਿਓ ਹੱਥ ਮਾਰ ਕੇ।
ਜੀ, ਦੇਖ ਲਓ ਜੀ, ਆ ਬੂਟਾ 4 ਫੁੱਟ ਦਾ ਹੈ ਨਾ, 3 ਦਾ ਹੀ ਕਹੋ, ਅਸੀਂ ਤਾਂ 2.5 3 ਦਾ ਕਵਾਂਗੇ।
ਹਾਂਜੀ ਹੈਗਾ। ਹਾਂ, ਤੇ ਘਟਾ ਕੇ ਦੱਸਣਾ।
ਹਾਂਜੀ, ਰੁਪਈਆ 70 ਹੈ ਜੀ ਸਾਡਾ ਰੇਟ ਵੈਸੇ ਸਿੰਗਲ ਦਾ।
ਠੀਕ ਆ, ਸਿੰਗਲ ਦਾ। ਤੇ
ਤੁਸੀਂ 10 ਵੀ ਲੈਂਦੇ ਹੋ ਬਾਈ, ਹੋਰ ਹੋਊਗਾ ਹਨਾ।
ਲੈ ਵੀ ਦੋਸਤੋ, ਹੁਣ ਤੁਹਾਨੂੰ ਆਹ ਦੇਖ ਲਓ ਇੱਧਰ, ਮੈਂ ਦੇਖ ਲਿਆ ਬਾਈ, ਪਹਿਲਾਂ ਹੀ ਦੱਸਤਾ।
ਬੂਟਾ ਵੀ ਦੇਖੋ ਨਾ, ਚੀਜ਼ ਦਾ ਹੀ ਮੁੱਲ ਹੋਊਗਾ। ਹਾਂ, ਪਾਮ ਦੀ ਵੈਰਾਈਟੀ ਹੈ ਬਾਈ ਜੀ।
ਲੈ ਵੀ ਦੋਸਤੋ, ਇਦੂ ਜਿਹੜਾ ਮਹਿੰਗਾ ਬੂਟਾ ਨਹੀਂ ਆਉਂਦਾ। ਤੇ ਹੁਣ ਉਹ ਦਿਖਾ ਦਿਓ ਬਾਈ।
ਹਾਂਜੀ
ਆ ਜਾਓ ਦੋਸਤੋ, ਅੱਜ ਤੁਹਾਨੂੰ ਨਾ ਜਿਹੜਾ ਹੈਗਾ ਭੰਡਾਰ ਚ ਲੈ ਕੇ ਆ ਗਿਆ, ਤੁਹਾਡਾ ਪੈਸਾ ਬਚਾਉਣਾ ਤਾਂ ਲੈ ਕੇ ਆਏ ਆ। ਇਹ ਨਹੀਂਗਾ ਵੀ ਜਿਹੜੀ ਆਪਾਂ ਨਰਸਰੀਆਂ ਤਾਂ ਹੋਰ ਵੀ ਬਥੇਰੀਆਂ, ਇੰਨੀ ਵਾਟ ਆਪਾਂ ਸਪੈਸ਼ਲ ਤਾਂ ਚੱਲ ਕੇ ਆਏ ਆ ਜੇ ਫੌਜੀ ਸਾਹਿਬ ਕੋਲੇ ਕੋਈ ਹੈਗਾ, ਇਹਨਾਂ 'ਚ ਦਮ ਹੈਗਾ।
ਜੀ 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 ਜੀ
ਤਾਂ ਆਹ ਦੇਖ ਲਓ, ਇੱਧਰ ਦੇਖ ਲਓ, ਆਹ ਵਿੱਦਿਆ ਪੜ੍ਹਾਈ ਵਾਲੇ ਮੋਰ ਆ ਗਏ।
ਜੀ।
ਆਹ ਦੇਖੋ,
ਹੁਣ ਆਹ ਦੇਖੋ ਬਈ, ਸੇਬ ਕਿੰਨਾ ਹੋਊਗਾ, ਹਾਈਟ 5-6 ਫੁੱਟ ਹੈਗਾ, ਮੈਂ ਤਾਂ 4-5 ਫੁੱਟ ਹੀ ਕਹੂੰਗਾ।
ਇਹਦਾ ਟੱਪਿਆ ਪਿਆ। ਹਾਂ ਹੈਗਾ ਹੈਗਾ ਬਾ। ਹਾਂ,
ਰੁਪਈਆ ਜੀ 100,
ਸੇ ਦਾ ਬੂਟਾ,
ਸੇਬ ਦਾ ਬੂਟਾ 100, ਵੈਰਾਈਟੀ ਹਰਮਨ 99।
ਸੇ ਦਾ ਬੂਟਾ 100 ਰੁਪਏ ਦਾ, 100 ਰੁਪਏ ਦਾ ਬਾਈ। ਪੈਸੇ ਵੀ ਲੈ ਜਾਂਦੇ ਆ ਲੋਕ, ਹੁੰਦੇ ਵੀ ਨਹੀਂ ਫਿਰ,
ਦੇਖੋ ਦੇਖੋ ਜੀ, ਹੋਰ ਬਾਈ ਜੀ, ਹੋਰ 100 ਰੁਪਏ ਚ ਆਉਂਦਾ ਵੀ ਕੀ ਹੈ, ਕਿਲੋ ਸੇਬ ਨਹੀਂ ਆਉਂਦੇ ਚੰਗੇ, ਤੁਸੀਂ ਲਾਓ ਬੂਟਾ ਹੋਊਗਾ।
ਨਹੀਂ ਆਉਂਦੇ,
ਆਹ ਦੇਖੋ, 6 ਫੁੱਲ ਗਾਰੰਟੀ ਹੈ ਬਾਈ ਜੀ, ਆਪਾਂ ਮਾੜੀ ਚੀਜ਼ ਦਿੰਦੇ ਹੀ ਨਹੀਂ।
ਗਾਰੰਟੀ ਆਪਣੀ।
ਫੌਜੀ ਸਾਹਿਬ, ਕਿੰਨੇ ਚਿਰ ਚ ਲੱਗਦੀ ਫਲ ਇਹਦੇ?
ਰੇਟ ਦੀ ਵੀ ਗਾਰੰਟੀ ਹੈ ਬਾਈ ਜੀ, ਅਸੀਂ ਰੇਟ ਤਾਂ ਹੋਰ ਘੱਟ ਕਰ ਦਈਏ, ਲੋਕ ਲੈਂਦੇ ਨਹੀਂ, ਅਗਲਾ ਕਹਿੰਦਾ ਡੁਪਲੀਕੇਟ ਹੈ।
ਲੈ ਵੀ ਦੋਸਤੋ, ਹੁਣ ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਪਰ ਇਹ ਨਾ ਸਮਝਿਆ ਕਰੋ, ਕਿਉਂਕਿ ਬੂਟੇ ਆ ਜਿਹੜੇ ਹਨਾ ਫੌਜੀ ਸਾਹਿਬ, ਉਹ ਇੱਕ ਥਾਂ ਹੀ ਕਲਮ ਤਾਂ ਹੱਥ ਨਾਲ ਹੀ ਤਿਆਰ ਹੋਣੀ ਹੈ ਤੇ ਹੁਣੇ ਕਲਮ ਤੇ ਹੀ ਇਹ ਗਾ।
ਹਾਂਜੀ ਹਾਂਜੀ, ਕਲਮ ਤੇ ਜੀ, ਸਾਂਭ ਸੰਭਾਲ ਦੀ।
ਪਰ ਮੇਨ ਗੱਲ ਆ ਸਾਂਭ ਸੰਭਾਲ। ਤੇ ਫੌਜੀ ਸਾਹਿਬ, ਹੋਰ ਕਾਹਦੀ ਵੈਰਾਈਟੀ ਆ ਗਈ?
ਹੁਣ ਆ ਚੀਕੂ ਆ ਜਾਓ ਜੀ, ਹਨਾ ਜੀ।
ਆ ਚੀਕੂ ਆ ਗਏ। ਠੀਕ ਆ,
ਕਿੰਨੀ ਹਾਈਟ ਹੋਊਗੀ ਜੀ ਤੁਸੀਂ ਦੱਸੋ, ਤੁਹਾਡੇ ਸਾਹਮਣੇ ਆ। ਮੈਂ ਤਾਂ ਤੁਸੀਂ 4 ਫੁੱਟ ਕਹਿੰਦੇ ਹੋ, ਰੇਟ 200 ਜੀ ਇੱਕ ਦਾ
ਮੈਂ ਤਾਂ 4 ਫੁੱਟ ਹੀ ਇਹਨੂੰ ਕਹਿ ਦੋ ਸਿਰਫ ਹੀ।
ਸਿਰਫ ਹੀ।
ਲਓ ਵੀ 50 ਰੁਪਏ ਤਾਂ ਵੈਸੇ ਹੀ ਘਟੇ ਪਏ ਆ ਤੇ ਇਦੋਂ ਘਟ ਜਾਣੇ ਹੋਰ ਆ ਕੇ।
ਲੈ ਹਾਂਜੀ, ਹੋਰ ਵੀ ਫਰਕ ਪਾ ਦੇਂਗੇ ਜੀ, ਕੋਈ ਚੱਕਰ ਨਹੀਂ, ਠੀਕ ਹੈ ਜੀ।
ਤੇ ਆਜੋ ਇੱਧਰ ਵੀ ਦਿਖਾ ਦਿਓ, ਆ ਸਾਰੇ ਆਪਦੇ ਕਿੰਨੂ ਕੁੰਨੂ ਪੂਰੇ ਬਾਈ
ਕਿੰਨੋ ਜੀ, ਆਹ ਕਿੰਨੂ ਦੀ ਬ੍ਰਾਂਡ ਹੈ ਜੀ ਸਾਰਾ, ਕਿੰਨੂ ਦੇ ਵਿੱਚ ਅਲੱਗ-ਅਲੱਗ ਪ੍ਰਜਾਤੀਆਂ ਮੰਨ ਲਓ
ਪੂਰੀਆਂ। ਇੱਕ ਫੌਜੀ ਸਾਹਿਬ, ਮੈਂ ਲਾਸਟ ਗੱਲ ਕਰਨੀ ਚਾਹੂੰਗਾ, ਜ਼ਿਆਦਾਤਰ ਘਰੇ ਹੁੰਦਾ, ਹਰੇਕ ਦਾ ਚਾਅ ਹੁੰਦਾ ਵੀ ਨਿੰਬੂਆਂ ਦਾ ਬੂਟਾ ਲਾਉਣਾ ਘਰੇ, ਵੀ ਜਿਹੜੇ ਹੁੰਦੇ ਵੀ ਸਦਾਬਹਾਰ ਆ, ਉਹ ਮਿਲ ਜਾਂਦਾ ਕਿੰਨੇ ਕੁ ਦਾ?
ਜੀ। ਜੀ ਜੀ, ਮਿਲ ਜਾਂਦੇ ਬਾਈ ਜੀ, ਮਿਲ ਜਾਂਦੇ ਜੀ। ਨਿੰਬੂਆਂ 'ਚ ਨਿੰਬੂ ਐ ਹੁੰਦਾ ਬਾਈ ਜੀ ਵੀ ਜੇ ਕਾਗਜ਼ੀ ਵੈਰਾਈਟੀ ਲੱਗੇ ਨਾ ਆਪਾਂ, ਮੈਂ ਜ਼ਿਆਦਾਤਰ ਅਸੀਂ ਮੇਲਿਆਂ ਦੇ ਪਤਾ ਕੀ ਵੇਣੇ ਆ, ਜ਼ਿਮੀਂਦਾਰ ਬੰਦਿਆਂ ਨੂੰ ਨਾ ਵੈਰਾਈਟੀ ਦੇ ਦਿੰਦੇ ਗਲਤ, ਉਹ ਸਰਦੀ ਦੇ ਵਿੱਚ ਇਸ ਟਾਈਮ ਭਰੇ ਪਏ ਆ।
ਹਾਂ ਗਲਤ
ਬਾਈ ਆਏ ਸੀ ਮੇਰੇ ਕੋਲੇ, ਬਾਈ ਆਂਦੇ 4 ਗੱਟੇ ਮੇਰੇ ਕੋਲੇ ਨਿੰਬੂ ਦੇ ਆ, ਕੀ ਕਰਾਂ, ਹਾਂ ਕੀ ਕਰਾਂ ਜੀ।
ਭਰੇ ਪਏ ਆ। ਕੰਮ ਹੀ ਕੋਈ ਨਹੀਂ ਜੋ ਸਿਆਲ ਚ
ਉਹ ਵੈਰਾਈਟੀ ਗਲਤ ਦਿੰਦੇ ਆ, ਤੁਸੀਂ ਕਾਗਜ਼ੀ ਵੈਰਾਈਟੀ ਕਹਿ ਕੇ ਲਿਆ ਕਰੋ।
ਕਾਗਜੀ।
ਹਾਂਜੀ, ਤੇ ਉਹ ਕਾਗਜ਼ੀ ਬੂਟਾ ਆਪਣੇ ਕੋਲੇ 50 ਰੁਪਈਆਂ ਤੋਂ ਸਟਾਰਟ ਹੋ ਜਾਂਦਾ ਬਾਈ ਜੀ।
ਤੇ 50 ਰੁਪਈਆ ਦਾ।
ਹਾਂ, ਜਿਵੇਂ ਜਿਵੇਂ ਵੱਡਾ ਉਵੇਂ ਉਵੇਂ ਰੇਟ।
ਲਓ, ਅੰਬ ਦਾ ਕੀ ਆਪਣੇ ਹੈਗਾ ਰੇਟ?
ਹਾਂਜੀ, ਅੰਬ ਬਾਈ ਜੀ ਵੀ ਮੰਨ ਲਓ ਹੁਣ ਜਿਵੇਂ ਨਵਾਂ ਮਾਲ ਆ ਜਾਣਾ ਹਨਾ ਜੀ, ਅੰਬ ਜਿਵੇਂ ਅਸੀਂ ਵੀ ਫੇਰ ਵੀ ਮੰਨ ਲਓ ਅੱਗੇ ਵੀ ਪਿੱਛੇ ਜੇ ਅਸੀਂ ਮੇਲੇ 'ਚ ਦਿਖਾਏ ਸੀ 6-7 ਫੁੱਟ ਦੇ, ਤੇ ਅੰਬ ਦਾ ਆਪਣਾ ਰੇਟ ਸੀਗਾ ਉਦੋਂ 300 ਰੁਪਇਆ, ਤੇ 300 ਹੀ ਰਹੂਗਾ ਜੀ।
ਹੂੰ ਹੂੰ ਇਹ ਕਿਹੜਾ ਬਾਈ ਦਾ ਅੰਬ ਆ?
ਕੋਸ਼ਿਸ਼ ਕਰਾਂਗੇ ਘਟਾਉਣ ਦੀ। ਅਮਰਪਾਲੀ ਅੰਬ ਬਾਈ ਜੀ।
ਅਮਰਪਾਲੀ ਆ।
ਜੀ
ਠੀਕ ਆ, ਤੇ ਕਿੰਨੇ ਸਾਲ ਚ ਇਹ ਫਲ ਚੱਕ ਲੈਂਦਾ?
ਦੇਖੋ ਜੀ, ਇਹਨੂੰ 3-4 ਦਾਣੇ ਤਾਂ ਪਹਿਲੇ ਸਾਲ ਆਉਂਦੇ ਆ 6-7 ਫੁੱਟ ਦੇ ਬੂਟੇ ਨੂੰ, ਤੋੜ ਦਿਓ ਜੀ।
ਪਰ ਉਹ ਤੋੜ ਦੋ। ਠੀਕ ਆ।
ਪਹਿਲਾਂ ਕਿਸੇ ਵੀ ਬੂਟੇ ਨੂੰ, ਨਵੇਂ ਬੂਟੇ ਨੂੰ ਫਲ ਨਾ ਜ਼ਿਆਦਾ ਲਾਓ।
ਹੂੰ ਤੇ ਠੀਕ ਹੈ ਫੌਜੀ ਸਾਹਿਬ, ਇੱਕ ਵਾਰ ਐਡਰੈਸ ਜ਼ਰੂਰ ਦੱਸ ਦਿਓ, ਕਲੀਅਰ ਕਰ ਦਿਓ।
ਐਡਰੈਸ ਜੀ ਸਿੱਧੂ ਹਾਈਟੈਕ ਨਰਸਰੀ, ਮਲੋਟ ਰੋਡ, ਅਬੋਹਰ। ਜੇ ਗੰਗਾਨਗਰ ਸਾਈਡ ਤੋਂ ਆਉਣਾ ਤਾਂ ਮਲੋਟ ਰੋਡ ਤੇ ਆ ਜੀ। ਤੇ ਨੰਬਰ ਹੈ ਜੀ ਸਾਡਾ 9417306055। ਕਈ ਬੰਦੇ ਆ ਕੇ ਲੱਭਦੇ ਆ ਜੀ, ਕਹਿੰਦੇ ਫੌਜੀ ਨਰਸਰੀ ਹੈ। ਸਾਡੇ ਫੌਜੀ ਨਰਸਰੀ ਦਾ ਬੋਰਡ ਨਹੀਂ ਲੱਗਿਆ ਜੀ, ਨਰਸਰੀ ਦਾ ਨਾਂ ਸਾਡੀ ਦਾ ਹੈ ਜੀ Sidhu hi tech nursery.
Sidhu Sidhu hi tech nursery ਆ। ਬਾਕੀ ਥੱਲੇ ਨੰਬਰ ਜਿਹੜਾ ਸਕਰੋਲ ਹੋ ਰਿਹਾਗਾ, ਚੱਲੀ ਜਾਂਦਾ, ਤੇ ਤੁਸੀਂ ਕਾਲ ਕਰ ਲਿਓ। ਮਿਲੋ ਮੇਰੇ ਕਹਿਣ ਤੇ ਜਰੂਰ ਇੱਕ ਵਾਰ ਫੌਜੀ ਸਾਹਿਬ ਨੂੰ, Sidhu hi tech nursery.
Sidhu hi tech nursery ਜਾਵੇ ਜੀ।
ਤੁਸੀਂ ਕਦੇ ਵੀ ਨਿਰਾਸ਼ ਹੋ ਕੇ ਨਾ ਜਾਓਗੇ।
ਤੇ ਬਾਕੀ ਮੈਂ ਫੌਜੀ ਬੰਦਾ ਮੈਂ ਆ ਜੀ, ਬਾਕੀ ਉਹ ਦੂਸਰਾ ਮੇਰਾ ਬ੍ਰਦਰ ਹੈ ਜੀ, ਜ਼ਿਆਦਾਤਰ ਉਹ ਮੁੰਡਾ ਹੁੰਦਾ ਜੀ ਇੱਥੇ। ਤੇ ਸਿੱਧੂ ਹਾਈਟੈਕ ਨਰਸਰੀ ਦੇ ਨਾਂ ਤੇ ਤੁਸੀਂ ਜਾਣ ਪਹਿਚਾਣ ਆਪਣੀ ਹੋਊਗੀ ਜੀ।
ਧੰਨਵਾਦ।
ਧੰਨਵਾਦ ਜੀ।